ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤਰੀਕ ਤੇਰਾਂ ਹੈ, ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਤੇ ਮਿਤੀ ਤੇਰਾਂ ਜਨਵਰੀ ਦੋ ਹਜ਼ਾਰ ਨੂੰ ਸੰਤ Baba Kulwant Singh Ji ਨੇ ਤਖਤ ਸਾਹਿਬ ਜੀ ਸੇਵਾ ਆਰੰਭ ਕੀਤੀ ਸੀ। ਸੋ ਅੱਜ ਦੇ ਇਸ ਸ਼ੁਭ ਦਿਹਾੜੇ ਤੇ Baba Kulwant Singh Ji ਨੂੰ ਸੇਵਾ ਕਰਦਿਆਂ ਪੂਰੇ ਪੱਚੀ ਸਾਲ ਹੋ ਗਏ ਹਨ। ਇਸ ਦੀ ਇਸ ਦਿਨ ਦੀਆਂ ਸਾਰੀਆਂ ਹੀ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਜੀ। ਇਸੇ ਪ੍ਰਕਾਰ ਮਹਾਰਾਜ ਬਾਬਾ ਜੀ ਤੋਂ ਹੋਰ ਵੀ ਸੇਵਾ ਲੈਂਦੇ ਰਹਿਣ। ਸੋ ਅਸੀਂ ਚੱਲਦੇ ਹਾਂ ਅਤੇ ਬਾਬੇ ਨੂੰ ਫਤਿਹ ਸਾਂਝ ਪਾਉਂਦੇ ਹਾਂ ਜੀ।
हाँ, निकल बाबा जी, फोटो काढ लो एक बार। जा जा जा, मनप्रीत जा, फोटो काढ लो।
ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਆਪ ਜੀ ਦਾ ਦਰਸ਼ਨ ਕਰ ਸਕਦੇ ਹੋ। ਬੇਨਤੀ ਸੰਗਤ ਹੈ ਇੱਥੇ ਬਾਬਾ ਜੀ ਦਾ ਸਤਿਕਾਰ ਕਰਨ ਡੀਆਂ ਨੇ, ਕਿਉਂਕਿ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਬਾਬਾ ਜੀ ਨੂੰ ਸੇਵਾ ਕਰਦੇ ਪੱਚੀ ਸਾਲ ਪੂਰੇ ਹੋ ਗਏ ਹਨ। Baba Kulwant Singh Sahib ji.
ਖੁੱਲੇ ਹੋ ਕੇ, ਖੁੱਲੇ ਹੋ ਕੇ, ਵਾਹਿਗੁਰੂ ਜੀ, ਖੁੱਲੇ ਹੋ ਕੇ।
ਵਾਹਿਗੁਰੂ ਜੀ ਕੀ ਫਤਿਹ।
ਚਲੋ ਬਾਬਾ, ਇਹ ਤਾਂ ਧੱਕੇ ਮਾਰਦੀ। ਬੋਲੇ ਸੋਨਿਆ।
ਸੰਗਤ ਜੀ, ਇਸ ਵੇਲੇ ਸੰਤ Baba Kulwant Singh Ji ਆਪਣੇ ਘਰ ਚਲ ਗਏ ਨੇ। ਬਾਬਾ ਜੀ ਨੇ ਹੁਣ ਦੋ ਸਵਾ ਦੋ ਵਜੇ ਤੱਕ ਵਾਪਿਸ ਆ ਜਾਣਾ ਹੈ। ਪਹਿਲਾਂ ਬਾਬਾ ਜੀ ਆਪਣੇ ਘਰ ਜਾਣਗੇ, ਫਿਰ ਬਾਬਾ ਜੀ ਆਪਣੇ ਮਾਤਾ ਜੀ ਨੂੰ ਮਿਲਣਗੇ, ਫਿਰ ਸ਼ਾਮ ਨੂੰ ਚਾਰ ਵਜੇ ਹਾਜ਼ਰੀ ਹੁੰਦੀ ਹੈ, ਫਿਰ ਤੋਂ ਬਾਬਾ ਜੀ ਨੇ ਹਾਜ਼ਰੀ ਭਰਨੀ ਹੁੰਦੀ ਆ। ਸੋ ਸੰਗਤ ਜੀ, ਅਸੀਂ ਆਪ ਜੀਆਂ ਨੂੰ ਹੁਣ ਸ਼ਾਮ ਨੂੰ ਸੰਧਿਆ ਵੇਲੇ ਜਦੋਂ ਸ਼ਾਮੀ ਛੇ ਵਜੇ ਬਾਬਾ ਜੀ ਹਾਜ਼ਰੀ ਭਰਦੇ ਆ, ਉਦੋਂ ਬਾਬਾ ਜੀ ਨਾਲ ਫਤਿਹ ਸਾਂਝ ਪਾਵਾਂਗੇ ਅਤੇ ਆਪ ਸਭ ਨੂੰ ਦਰਸ਼ਨ ਕਰਾ ਕਰਾ ਕਰਾਵਾਂਗੇ। ਸੋ ਜਿਸ ਨਾਲ ਆਪ ਸਾਰੀ ਸੰਗਤ ਜੋ ਵੀ ਘਰ ਬੈਠੇ ਹੋਏ ਦੱਸਦੀ ਇਹ ਵੀਡੀਓ ਵੇਖ ਕੇ ਇਸ ਵੀਡੀਓ ਦੇ ਰਾਹੀਂ ਤੱਕ ਸਿਰਫ ਕੇ ਹਾਜ਼ਰੀ ਵੀ ਭਰ ਸਕੋ ਅਤੇ ਨਾਲ ਹੀ ਨਾਲ ਬਾਬਾ ਜੀ ਨਾਲ ਫਤਿਹ ਸਾਂਝ ਵੀ ਪਾ ਸਕੋ। ਇੱਥੇ ਆਪ ਜੀ ਵੇਖ ਸਕਦੇ ਹੋ ਸਾਹਮਣੇ ਤਿਆਰੀਆਂ ਹੋ ਰਹੀਆਂ ਵਾ। ਅੱਜ ਸ਼ਾਮ ਨੂੰ ਜੋ ਸਾਰੀ ਸਮਾਪਤੀ ਬਾਅਦ 'ਚ ਬਾਬਾ ਜੀ Baba Kulwant Singh Ji ਕੀਰਤਨ ਸੋਹਲੇ ਵਾਸਤੇ ਆਉਂਦੇ ਹਨ, ਉਦੋਂ ਬਾਬਾ ਜੀ ਨੇ ਇੱਥੇ ਆ ਕੇ ਬਸੰਤ ਰਾਗ ਇੱਥੇ Lohri ਬਾਲੀ ਜਾਂਦੀ ਹੈ ਅਤੇ ਨਾਲ ਹੀ ਬਸੰਤ ਰਾਗ ਦੀ ਆਰੰਭਤਾ ਹੋ ਜਾਂਦੀ ਹੈ। ਆਪ ਜੀ ਨੂੰ ਹੁਣ ਅਸੀਂ ਸੰਧਿਆ ਵੇਲੇ ਦਰਸ਼ਨ ਕਰਾਵਾਂਗੇ ਜੀ। ਸੰਗਤ ਜੀ, ਆਪ ਜੀ ਦਰਸ਼ਨ ਕਰ ਸਕਦੇ ਹੋ ਜੋ ਇੱਥੇ Lohri ਬਾਲੀ ਜਾਣੀ ਸੀ ਮਾਤਾ ਭਾਗੋ ਜੀ ਦੇ ਸਥਾਨ ਦੇ ਸਾਹਮਣੇ, ਇੱਥੇ ਬਾਲ ਦਿੱਤੀ ਗਈ ਹੈ ਇੱਕ ਜਗ੍ਹਾ ਤੇ, ਦੂਸਰੀ ਬਾਲਣੀ ਹੈ ਅਜੇ। ਸੰਗਤ ਜੀ, ਜਥੇਦਾਰ ਸਾਹਿਬ ਜੀ Baba Kulwant Singh Ji ਆ ਰਹੇ ਨੇ ਬਾਹਰ ਨੂੰ, ਫਿਰ ਬਾਬਾ ਜੀ ਨੇ ਇੱਥੋਂ ਜਾ ਕੇ ਤੇ Lohri ਬਾਲਣੀ ਹੈ। ਬਾਬਾ ਜੀ ਆ ਗਏ ਨੇ ਜੀ। ਆਪ ਜੀ ਦਰਸ਼ਨ ਕਰ ਸਕਦੇ ਹੋ ਸੰਤ Baba Kulwant Singh Ji ਅਤੇ ਸਮੂਹ ਪੰਜ ਪਿਆਰੇ ਸਾਹਿਬਾਨ ਵੱਲੋਂ ਤਖਤ ਸਾਹਿਬ ਵਿਖੇ ਇਹ Lohri ਬਾਲ ਦਿੱਤੀ ਗਈ ਹੈ, ਜਿਸ ਤੋਂ ਪਹਿਲਾਂ ਬਸੰਤ ਰਾਗ ਦੀ ਆਰੰਭਤਾ ਹੋਈ ਸੀ ਅਤੇ ਹੁਣ ਕੁਝ ਹੀ ਸਮੇਂ ਤੱਕ ਬਸੰਤ ਰਾਗ ਦੀ ਆਰੰਭਤਾ ਦੀ ਅਰਦਾਸ ਵੀ ਹੋਵੇਗੀ ਜੀ।
ਸਤਿ ਸ਼੍ਰੀ ਅਕਾਲ।
ਭਾਈ ਅਸੀਂ ਨਾਂਦੇੜ ਸਾਹਿਬ।